Good morning students. ਅੱਜ ਦੀ ਇਸ ਆਨਲਾਈਨ ਜਮਾਤ ਵਿੱਚ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਪਿਆਰੇ ਬੱਚਿਓ, ਅੱਜ ਆਪਣਾ ਟੌਪਿਕ ਹੈ ਤੁਹਾਡੀ ਵਿਆਕਰਨ ਦੀ ਕਿਤਾਬ ਵਿੱਚੋਂ ਕਿਰਿਆ ਵਿਸ਼ੇਸ਼ਣ। ਕਿਰਿਆ ਆਪਾਂ ਪਹਿਲਾਂ ਕਰ ਚੁੱਕੇ ਹਾਂ, ਵਿਸ਼ੇਸ਼ਣ ਵੀ ਅਲੱਗ ਪਹਿਲਾਂ ਕਰ ਚੁੱਕੇ ਹਾਂ, ਪਰ ਅੱਜ ਆਪਾਂ ਜੋ ਕਰ ਰਹੇ ਹਾਂ ਉਹ ਕਿਰਿਆ ਵਿਸ਼ੇਸ਼ਣ, ਜੋ ਕਿ ਇਕੱਠਾ ਸ਼ਬਦ ਹੈ। ਕਿਰਿਆ ਵਿੱਚ ਆਪਾਂ ਕੀਤਾ ਸੀ ਕਿ ਕੰਮ ਕਰਨ ਨੂੰ ਕਿਰਿਆ ਕਹਿੰਦੇ ਹਨ। ਵਿਸ਼ੇਸ਼ਣ ਵਿਸ਼ੇਸ਼ਣ ਨਾਮ ਤੇ ਪੜਨਾਂਵ ਦੀ ਵਿਸ਼ੇਸ਼ਤਾ ਦੱਸਦੇ ਹਨ, ਪਰ ਕਿਰਿਆ ਵਿਸ਼ੇਸ਼ਣ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਹਨ। ਇਸ ਕਰਕੇ ਜੋ ਆਪਾਂ ਅੱਜ ਕਰ ਰਹੇ ਹਾਂ ਉਹ ਹੈ ਕਿਰਿਆ ਵਿਸ਼ੇਸ਼ਣ ਤੋਂ ਕੀ ਭਾਵ ਹੈ, ਕਿੰਨੀ ਪ੍ਰਕਾਰ ਦੇ ਹੁੰਦੇ ਹਨ, ਸਭ ਦਾ ਆਪਾਂ ਫਿਰ ਹਾਲ ਲਿਖਣਾ ਹੈ। ਜਿਹੜੇ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਹੋਏ ਕਿਰਿਆ ਦੇ ਹੋਣ ਦਾ ਸਮਾਂ, ਸਥਾਨ, ਕਾਰਨ, ਢੰਗ, ਤਰੀਕਾ ਆਦਿ ਦੱਸਣ, ਉਹਨਾਂ ਨੂੰ ਕੀ ਕਹਿੰਦੇ ਹਨ? ਕਿਰਿਆ ਵਿਸ਼ੇਸ਼ਣ। ਜਿਵੇਂ ਕੁੜੀ ਦੌੜੀ, ਕੁੜੀ ਦੌੜੀ ਭਾਵ ਕੁੜੀ ਨੇ ਕਿਰਿਆ ਕੀਤੀ ਕਿ ਦੌੜੀ ਉਹ, ਪਰ ਕੁੜੀ ਹੌਲੀ ਦੌੜੀ, ਤੇਜ਼ ਦੌੜੀ, ਇਹ ਉਸਦੀ ਵਿਸ਼ੇਸ਼ਤਾ ਹੈ। ਬੱਚੇ ਹੱਸ ਰਹੇ ਹਨ, ਬੱਚੇ ਬਹੁਤ ਹੱਸ ਰਹੇ ਹਨ, ਇਹ ਦੱਸਣਾ ਕਿ ਬਹੁਤ ਹੱਸ ਰਹੇ ਹਨ, ਥੋੜ੍ਹਾ ਹੱਸ ਰਹੇ ਹੈ, ਇਹ ਉਹਨਾਂ ਦੀ ਵਿਸ਼ੇਸ਼ਤਾ ਹੈ। ਕਿਰਿਆ ਵਿਸ਼ੇਸ਼ਣ ਅੱਠ ਤਰ੍ਹਾਂ ਦੇ ਹਨ। ਪਹਿਲਾ ਹੈ ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਹਨਾਂ ਸ਼ਬਦਾਂ ਤੋਂ ਕਿਰਿਆ ਜਾਂ ਕੰਮ ਦੇ ਹੋਣ ਦਾ ਸਮਾਂ ਪ੍ਰਗਟ ਹੋਵੇ, ਉਹਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਾਲ ਤੋਂ ਭਾਵ ਹੈ ਸਮਾਂ, ਸਮਾਂ ਪਤਾ ਲੱਗੇ ਸਾਨੂੰ ਕਿ ਕੰਮ ਹੁਣੇ ਹੋਇਆ, ਭਲਕੇ ਹੋਇਆ, ਰਾਤੋਂ ਰਾਤ ਹੋਇਆ, ਹਰ ਰੋਜ਼ ਹੁੰਦਾ ਹੈ, ਕਦੇ ਕਦਾਈ ਹੁੰਦਾ ਹੈ, ਇਹ ਉਸ ਦੀਆਂ ਉਦਾਹਰਨਾਂ ਹਨ। ਜਿਵੇਂ ਆਪਾਂ ਕਹਿੰਦੇ ਹਾਂ ਮੈਂ ਤੁਹਾਡਾ ਕੰਮ ਕਰਾਂਗਾ, ਅਸੀਂ ਤੁਹਾਡੇ ਕੋਲ ਆਵਾਂਗੇ, ਪਰ ਕਦੋਂ ਆਵਾਂਗੇ, ਕਦੋਂ ਕੰਮ ਕਰਾਂਗੇ, ਮੈਂ ਹੁਣੇ ਤੁਹਾਡਾ ਕੰਮ ਕਰਾਂਗਾ, ਮੈਂ ਭਲਕੇ ਤੁਹਾਡੇ ਕੋਲ ਆਵਾਂਗਾ, ਮੈਂ ਰਾਤੋਂ ਰਾਤ ਤੁਹਾਡੇ ਕੋਲ ਆਵਾਂਗਾ, ਇਹ ਉਸਦੀ ਕਾਲਵਾਚਕ ਕਿਰਿਆ ਵਿਸ਼ੇਸ਼ਣ ਹੈ। ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕੰਮ ਹੋਣ ਦੇ ਸਥਾਨ ਦਾ ਬੋਧ ਹੋਵੇ, ਆਪਾਂ ਨੂੰ ਉਹਦੇ ਸਥਾਨ ਦਾ ਗਿਆਨ ਹੋਵੇ, ਉਹਨੂੰ ਕੀ ਕਹਿੰਦੇ ਨੇ? ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਘਰ, ਬਾਜ਼ਾਰ, ਇੱਧਰ ਉੱਧਰ, ਅੱਗੇ ਪਿੱਛੇ, ਸੱਜਿਓਂ ਖੱਬਿਓਂ ਆਦਿ। ਜਿਵੇਂ ਆਪਾਂ ਕਹਿੰਦੇ ਹਾਂ ਕੁਲਬੀਰ ਬੈਠਾ ਹੈ ਜਾਂ ਅਮਨ ਬਾਜ਼ਾਰ ਗਈ ਹੈ, ਭਾਵ ਕਿ ਕੁਲਬੀਰ ਬੈਠਾ, ਕਿੱਥੇ ਬੈਠਾ? ਘਰੇ ਬੈਠਾ, ਬਾਹਰ ਬੈਠਾ, ਮਤਲਬ ਉਹਦੇ ਸਥਾਨ ਬਾਰੇ ਨੌਲੇਜ ਹੋਣਾ, ਉਹਦੇ ਸਥਾਨ ਦਾ ਗਿਆਨ ਹੋਣਾ ਤਾਂ ਸਾਨੂੰ। ਜਾਂ ਸੋਨੀਆ ਕਿੱਥੇ ਆ? ਬਾਜ਼ਾਰ ਗਈ ਹੈ ਜਾਂ ਸਕੂਲ ਗਈ ਹੈ। ਜਦੋਂ ਸਥਾਨ ਦਾ ਬੋਧ ਹੋਏਗਾ, ਗਿਆਨ ਹੋਏਗਾ, ਉਸ ਨੂੰ ਆਪਾਂ ਕਹਿੰਦੇ ਹਾਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕੰਮ ਦੇ ਹੋਣ ਦਾ ਢੰਗ ਜਾਂ ਪ੍ਰਕਾਰ ਦਾ ਗਿਆਨ ਹੋਵੇ, ਉਸ ਨੂੰ ਪ੍ਰਕਾਰਵਾਚਕ ਕਹਿੰਦੇ ਹਨ। ਕਿ ਕੰਮ ਕਿਵੇਂ ਹੋਇਆ, ਹੌਲੀ ਹੋਇਆ, ਤੇਜ਼ ਹੋਇਆ, ਜਿਵੇਂ ਹੌਲੀ, ਛੇਤੀ, ਕਿਵੇਂ, ਕਿਸ ਤਰ੍ਹਾਂ। ਆਪਾਂ ਕਹਿੰਦੇ ਹਾਂ ਹੌਲੀ ਚੱਲੋ, ਮੇਰਾ ਪੈਰ ਦੁਖਦਾ ਹੈ। ਕਿਸੇ ਦੇ ਨਾਲ ਤੁਰੇ ਜਾ ਰਹੇ ਹਾਂ, ਕੋਈ ਨਾਲ ਬੰਦਾ ਤੇਜ਼ ਚੱਲ ਰਿਹਾ, ਉਹਨੂੰ ਆਪਾਂ ਕਹਿੰਦੇ ਹਾਂ ਹੌਲੀ ਚੱਲੋ, ਕਿਉਂ? ਕਿਉਂਕਿ ਮੇਰਾ ਪੈਰ ਦੁਖ ਰਿਹਾ। ਤੁਸੀਂ ਇੱਧਰ ਕਿਵੇਂ ਆਏ, ਮਤਲਬ ਕੀ ਰੀਜ਼ਨ ਹੈ ਤੁਹਾਡਾ ਉਰੇ ਆਉਣ ਦਾ, ਜਾਂ ਤੁਸੀਂ ਕਿਵੇਂ, ਕਿਸ ਚੀਜ਼ 'ਤੇ ਆਏ, ਠੀਕ ਹੈ। ਪ੍ਰਕਾਰ ਮਤਲਬ ਢੰਗ ਦਾ ਪਤਾ ਲੱਗਦਾ ਹੈ। ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕੰਮ ਦੇ ਹੋਣ ਦੇ ਕਾਰਨ ਬਾਰੇ ਪਤਾ ਲੱਗੇ, ਉਸ ਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਇਸ ਲਈ, ਇੰਜ, ਕਿਉਂਕਿ, ਤਾਂ ਹੀ ਆਦਿ। ਜਿਵੇਂ ਆਪਾਂ ਅਕਸਰ ਤੁਸੀਂ ਕਲਾਸ ਵਿੱਚ ਤੁਹਾਨੂੰ ਟੀਚਰ ਕਹਿੰਦਾ ਜ਼ਰੂਰੀ ਕੰਮ ਦੀ ਅਰਜ਼ੀ ਲਿਖੋ, ਬਿਮਾਰੀ ਦੀ ਛੁੱਟੀ ਲਈ ਅਰਜ਼ੀ ਲਿਖੋ, ਤੁਸੀਂ ਰੀਜ਼ਨ ਦਿੰਦੇ ਹੋ, ਕਾਰਨ ਦਿੰਦੇ ਹੋ ਅਧਿਆਪਕ ਨੂੰ ਕਿ ਮੈਂ ਬਿਮਾਰ ਹਾਂ, ਇਸ ਲਈ ਮੈਂ ਸਕੂਲ ਨਹੀਂ ਆ ਸਕਦਾ, ਜਾਂ ਮੈਨੂੰ ਜ਼ਰੂਰੀ ਕੰਮ ਹੈ, ਇਸ ਲਈ ਮੈਂ ਸਕੂਲ ਨਹੀਂ ਆ ਸਕਦਾ। ਉਹ ਖੇਡ ਨਹੀਂ ਸਕਦਾ ਕਿਉਂਕਿ ਉਸਦੇ ਪੈਰ ਵਿੱਚ ਦਰਦ ਹੈ। ਠੀਕ ਹੈ। ਜਦੋਂ ਵੀ ਆਪਾਂ ਕੋਈ ਰੀਜ਼ਨ ਜਾਂ ਕਾਰਨ ਦੱਸਣਾ, ਉਦੋਂ ਆਪਣਾ ਆ ਜਾਂਦਾ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਜਾਂ ਕੰਮ ਦੇ ਹੋਣ ਦਾ ਕਿਸ ਤਰ੍ਹਾਂ ਪਤਾ ਲੱਗੇ, ਮਿਣਤੀ ਦਾ ਪਤਾ ਲੱਗੇ, ਪਰਿਮਾਣ ਦਾ ਬੋਧ ਹੋਵੇ, ਉਸ ਨੂੰ ਕਹਿੰਦੇ ਹਨ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਬਹੁਤ, ਇੰਨਾ, ਜਿੰਨਾ, ਰਤਾ। ਆਪਾਂ ਕਹਿੰਦੇ ਮੇਰੀ ਜ਼ਰਾ ਕੁ ਗੱਲ ਸੁਣੋ, ਕਿਸੇ ਕੋਲ ਖੜ੍ਹੇ ਆਪਾਂ ਕਹਿੰਦੇ, ਆਪਾਂ ਉਹਨੂੰ ਪੂਰਾ ਡਿਸਟਰਬ ਨਹੀਂ ਵੀ ਦੋ ਇੱਕ ਸਕਿੰਟ ਦਾ ਕੰਮ ਤਾਂ ਆਪਾਂ ਕਹਿੰਦੇ ਮੇਰੀ ਜ਼ਰਾ ਕੁ ਗੱਲ ਸੁਣੋ। ਜਾਂ ਦੀਪੂ ਨੇ ਵਿਆਹ ਵਿੱਚ ਕੰਮ ਕੀਤਾ, ਕਿਰਿਆ ਹੈ, ਬਹੁਤ ਕੰਮ ਕੀਤਾ, ਥੋੜ੍ਹਾ ਕੰਮ ਕੀਤਾ, ਉਸ ਦੀ ਵਿਸ਼ੇਸ਼ਤਾ। ਇਸ ਕਰਕੇ ਇਹ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਹੈ। ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕੰਮ ਦੀ ਗਿਣਤੀ ਜਾਂ ਵਾਰੀ ਦਾ ਪਤਾ ਲੱਗੇ, ਉਸ ਨੂੰ ਕੀ ਕਹਿੰਦੇ ਹਨ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਕਈ ਵਾਰ, ਇੱਕ ਇੱਕ, ਦੋ ਦੋ ਜਾਂ ਘੜੀ ਮੁੜੀ।
ਜੇ ਇਹਨੂੰ ਆਪਾਂ ਲਾਈਨਾਂ ਸੈਂਟੈਂਸ 'ਚ ਦੇਖਾਂਗੇ, ਕਿਵੇਂ ਇਹ ਸਮਝਾਂਗੇ? ਮੇਰੇ ਵੱਲ ਘੜੀ ਮੁੜੀ ਗੇੜੇ ਨਾ ਮਾਰੋ। ਭਾਵ ਅਸੀਂ ਕਿਸੇ ਕੋਈ ਬਾਰ-ਬਾਰ ਤੁਹਾਡੇ ਕੋਲ ਆ ਰਿਹਾ, ਆਪਾਂ ਉਹਨੂੰ ਰੋਕ ਦਿੰਦੇ ਹਾਂ ਕਿ ਬਾਰ-ਬਾਰ ਮੇਰੇ ਕੋਲ ਨਾ ਆਓ। ਇੱਕ ਇੱਕ ਦੋ ਦੋ ਕਰਕੇ ਸਾਰੇ ਬੱਚੇ ਚਲੇ ਗਏ। ਠੀਕ ਹੈ, ਸਾਰੇ ਬੱਚਿਆਂ ਦਾ ਜਾਣਾ ਕਿਰਿਆ ਹੈ, ਪਰ ਇੱਕ ਇੱਕ ਦੋ ਦੋ ਕਰਕੇ ਇਹ ਉਹਨਾਂ ਦੀ ਸੰਖਿਆਵਾਚਕ ਕਿਰਿਆ। ਆਪਾਂ ਗਿਣਤੀ ਕਰਕੇ ਦੱਸਿਆ ਕਿ ਸਾਰੇ ਇਕੱਠੇ ਨਹੀਂ ਗਏ, ਪਹਿਲਾਂ ਇੱਕ ਇੱਕ ਗਿਆ, ਫਿਰ ਦੋ ਦੋ ਕਰਕੇ ਸਾਰੇ ਬੱਚੇ ਜਮਾਤ ਵਿੱਚੋਂ ਬਾਹਰ ਚਲੇ ਗਏ। ਨਿਰਣਾਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਜਾਂ ਕੰਮ ਦੇ ਹੋਣ ਜਾਂ ਨਾ ਹੋਣ ਬਾਰੇ ਨਿਰਣੇ ਪੂਰਵਕ ਗਿਆਨ ਹੋਵੇ। ਨਿਰਣਾ ਹੁੰਦਾ ਫੈਸਲਾ, ਉਹਨੂੰ ਨਿਰਣੇਵਾਚਕ ਵਿਸ਼ੇਸ਼ਣ ਕਿਹਾ ਜਾ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਜੀ ਹਾਂ, ਆਹੋ ਜੀ, ਚੰਗਾ ਜੀ। ਕਹਿੰਦਾ ਉਹ ਇੱਕ ਚੰਗਾ ਡਾਕਟਰ ਹੈ। ਕਿਸੇ ਨੇ ਪੁੱਛਿਆ, ਤੁਸੀਂ ਕਹਿੰਦੇ ਆਹੋ ਜੀ, ਉਹ ਇੱਕ ਚੰਗਾ ਡਾਕਟਰ ਹੈ। ਨਿਰਣਾ ਹਾਂ ਤੁਹਾਡਾ ਫੈਸਲਾ ਵੀ ਹਾਂ, ਤੁਸੀਂ ਉਹਨੂੰ ਵਧੀਆ ਮੰਨਦੇ ਹੋ। ਜੀ ਹਾਂ, ਅਸੀਂ ਕੱਲ੍ਹ ਬਾਜ਼ਾਰ ਗਏ ਸਾਂ। ਕਿਸੇ ਨੇ ਪੁੱਛਿਆ ਤੁਸੀਂ ਕੱਲ੍ਹ ਕਿੱਥੇ ਗਏ ਸੀ ਜਾਂ ਬਾਜ਼ਾਰ ਗਏ ਸੀ, ਤੁਸੀਂ ਉਹਨੂੰ ਪੱਕਾ ਕਰ ਦਿੰਦੇ ਹੋ ਵੀ ਹਾਂ, ਅਸੀਂ ਗਏ ਸੀ ਕੱਲ੍ਹ। ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਕਾਰਜ ਦਾ ਪੱਕੇ ਤੌਰ 'ਤੇ ਪਤਾ ਲੱਗੇ, ਉਹਨਾਂ ਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਮਤਲਬ ਕਿ ਜਿਹੜੀ ਵੀ ਕਿਰਿਆ ਹੋ ਰਹੀ ਹੈ ਵੀ ਪੱਕਾ ਹਾਂ ਇਹ ਕਿਰਿਆ ਹੋਏਗੀ, ਹੈ ਨਾ, ਜਾਂ ਐਵੇਂ ਹੋਣਾ ਹੈ, ਉਸ ਨੂੰ ਆਪਾਂ ਕਹਿੰਦੇ ਨਿਸ਼ਚੈਵਾਚਕ, ਪੱਕੀ ਤੌਰ 'ਤੇ ਐਵੇਂ ਹੈ। ਜਿਵੇਂ ਜ਼ਰੂਰ, ਬਿਲਕੁਲ, ਇਹਨੂੰ ਤੁਸੀਂ ਸੈਂਟੈਂਸ ਸਮਝ ਸਕਦੇ ਹੋ। ਮੈਂ ਜ਼ਰੂਰ ਆਵਾਂਗਾ, ਭਾਵ ਮੈਂ ਪੱਕਾ ਆਵਾਂਗਾ, ਨਿਸ਼ਚੈ ਮੇਰਾ ਤੁਹਾਡੇ ਨਾਲ, ਪ੍ਰੋਮਿਸ ਹੈ। ਮੇਰੀ ਬਿਲਕੁਲ ਚਿੰਤਾ ਨਾ ਕਰੋ। ਮੇਰੀ ਚਿੰਤਾ ਨਾ ਕਰੋ ਕਿਰਿਆ, ਬਿਲਕੁਲ ਚਿੰਤਾ ਨਾ ਕਰੋ ਨਿਸ਼ਚੈਵਾਚਕ, ਕਿ ਮੈਂ ਬਿਲਕੁਲ ਠੀਕ ਹਾਂ, ਮੇਰੀ ਚਿੰਤਾ ਕਰਨ ਦੀ ਇੱਕ ਪਰਸੈਂਟ ਵੀ ਜ਼ਰੂਰਤ ਨਹੀਂ ਹੈ। ਇਹ ਸੀ ਬੱਚਿਓ ਤੁਹਾਡਾ ਕਿਰਿਆ ਵਿਸ਼ੇਸ਼ਣ। ਸਾਰੇ ਇਸ ਨੂੰ ਇੱਕ ਵਾਰ ਫੇਰ ਆਪਣੀ ਗ੍ਰਾਮਰ ਬੁੱਕ ਵਿੱਚੋਂ ਪੜ੍ਹੋਗੇ, ਧਿਆਨ ਨਾਲ ਸਮਝੋਗੇ, ਐਗਜ਼ਾਮਪਲਾਂ ਜਿਹੜੀਆਂ ਸੈਂਟੈਂਸਾਂ 'ਚ ਹਨ ਉਹਨਾਂ ਨੂੰ ਧਿਆਨ ਨਾਲ ਪੜ੍ਹੋਗੇ ਤਾਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਸਮਝ ਆ ਜਾਏਗਾ। ਤੇ ਧੰਨਵਾਦ।